ਪਹਿਲਗਾਮ ਦੇ ਵਿੱਚ ਹੋਏ ਆਤੰਕੀ ਹਮਲੇ ਨੂੰ ਲੈ ਕੇ ਲਗਾਤਾਰ ਹਰ ਕਿਸੇ ਦਾ ਦਿਲ ਪਸੀਜਿਆ ਗਿਆ ਹੈ। ਇਸੇ ਦੇ ਚੱਲਦੇ ਲੋਕ ਵੱਖ-ਵੱਖ ਤਰੀਕੇ ਦੇ ਨਾਲ ਉੱਥੇ ਬੇਕਸੂਰ ਲੋਕਾਂ ਦੀਆਂ, ਜਿਨ੍ਹਾਂ ਦੀਆਂ ਜਾਨਾਂ ਗਈਆਂ ਨੇ, ਉਹਨਾਂ ਨੂੰ ਸ਼ਰਧਾਂਜਲੀਆਂ ਦੇ ਰਹੇ ਨੇ ਅਤੇ ਆਪਣੇ ਤਰੀਕਿਆਂ ਦੇ ਨਾਲ ਲੋਕ ਵਿਰੋਧ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਉੱਥੇ ਹੀ ਦੱਸ ਦਈਏ, ਪੰਜਾਬੀ ਗਾਇਕ Khan Saab ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਪਹਿਲਗਾਮ ਦੇ ਵਿੱਚ ਹੋਏ ਆਤੰਕੀ ਹਮਲੇ ਦੀ ਨਿਖੇਧੀ ਕੀਤੀ ਹੈ ਤੇ ਇਸ ਦੇ ਨਾਲ ਹੀ ਉੱਥੇ ਹੀ ਉਹਨਾਂ ਨੇ ਕਿਹਾ ਕਿ ਸਾਡਾ ਧਰਮ ਸਾਨੂੰ ਇਹ ਚੀਜ਼ਾਂ ਨਹੀਂ ਸਿਖਾਉਂਦਾ। ਉਹਨਾਂ ਕਿਹਾ ਕਿ ਮੁਸਲਮਾਨ ਅਜਿਹੀਆਂ ਹਰਕਤਾਂ ਨਹੀਂ ਕਰਦੇ, ਆਤੰਕਵਾਦ ਦਾ ਕੋਈ ਵੀ ਧਰਮ ਨਹੀਂ ਹੁੰਦਾ। ਪਹਿਲਗਾਮ ਦੇ ਵਿੱਚ ਵਾਪਰੇ ਦੁਖਾਂਤ ਨੂੰ ਲੈ ਕੇ Khan Saab ਵੀ ਕਾਫੀ ਭਾਵੁਕ ਨਜ਼ਰ ਆਏ ਨੇ। ਉਹਨਾਂ ਆਪਣੀ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਵੀਡੀਓ ਦੇ ਵਿੱਚ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਗੱਲ ਆਪਾਂ ਇਹ ਕਰਨੀ ਅੱਜ ਵੀ ਜਿਹੜਾ ਪਹਿਲਗਾਮ ਦੇ ਵਿੱਚ ਜੋ ਹੋਇਆ ਆ ਤੇ ਬਹੁਤ ਜ਼ਿਆਦਾ ਇੱਕ ਧੱਕਾ ਲੱਗਾ ਉਸ ਚੀਜ਼ ਨੂੰ ਸੁਣ ਕੇ। ਤੇ ਪਹਿਲੀ ਤਾਂ ਗੱਲ ਆ ਵੀ ਜੇ ਉਹ ਕਹਿੰਦੇ ਵੀ ਅਸੀਂ ਮੁਸਲਮਾਨ ਆ ਤੇ ਉਹ ਮੁਸਲਮਾਨ ਤਾਂ ਇੱਦਾਂ ਕਰਦਾ ਹੀ ਨਹੀਂ ਕਦੀ ਵੀ। ਇਹ ਇੱਦਾਂ ਦੇ ਜਿਹੜੇ ਹੁੰਦੇ ਆ, ਇਹ ਸਾਰਿਆਂ ਦੇ ਵਿੱਚ ਹੀ ਹੁੰਦੇ ਆ, ਸਾਰੇ ਧਰਮਾਂ ਦੇ ਵਿੱਚ ਹੀ ਹੁੰਦੇ ਇੱਦਾਂ ਦੇ ਬੰਦੇ, ਤੇ ਵੀ ਜਿਹੜੇ ਉਸ ਧਰਮ ਨੂੰ ਖਰਾਬ ਕਰਦੇ ਆ। ਸੋ ਚੰਗਾ ਨਹੀਂ ਲੱਗਾ ਸੁਣ ਕੇ ਵੀ ਗੋਲੀਆਂ ਮਾਰ ਦਿੱਤੀਆਂ ਜਿਹੜੀਆਂ, ਉਹ ਬਹੁਤ ਜ਼ਿਆਦਾ ਮਾੜਾ ਹੋਇਆ, ਬਹੁਤ ਜ਼ਿਆਦਾ ਹੀ ਮਾੜਾ ਹੋਇਆ ਜਿਹਨੂੰ ਕਹਿੰਦੇ ਹੁੰਦੇ ਆ। ਕਿਉਂਕਿ ਮੁਸਲਮਾਨ ਜਿਹੜਾ ਹੁੰਦਾ, ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੇ ਤਾਂ ਇਹ ਦੱਸਿਆ ਆ ਵੀ ਤੁਸੀਂ ਕਿਸੇ ਦਾ ਕਦੀ ਵੀ ਕਿਸੇ ਨੂੰ ਨੁਕਸਾਨ ਨਾ ਪਹੁੰਚਾਓ, ਕਦੀ ਵੀ ਕਿਸੇ ਨੂੰ ਨੁਕਸਾਨ ਨਾ ਪਹੁੰਚਾਓ, ਆਪਣੀ ਜ਼ੁਬਾਨ ਤੱਕ ਤੋਂ ਨੁਕਸਾਨ ਨਾ ਪਹੁੰਚਾਓ ਕਿਸੇ ਨੂੰ। ਤੇ ਗੋਲੀ ਦੀ ਤੇ ਗੱਲ ਹੀ ਗਾਂਹ ਦੀ ਹੈ। ਤੇ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੇ ਇਹ ਸਿੱਖਿਆ ਨਹੀਂ ਦਿੱਤੀ ਹੈਗੀ, ਕੁਰਾਨ ਸ਼ਰੀਫ ਇਹ ਇਜਾਜ਼ਤ ਨਹੀਂ ਦਿੰਦਾ, ਨਾ ਅੱਲਾ ਇਹ ਇਜਾਜ਼ਤ ਦਿੰਦਾ ਆ ਵੀ ਤੁਸੀਂ ਕਿਸੇ ਨੂੰ ਮਾਰੋ, ਹੈ ਨਾ, ਕਿਸੇ ਕਿਸੇ ਨੂੰ ਗੋਲੀਆਂ ਮਾਰ ਦਿਓ, ਚਾਹੇ ਉਹ ਕੋਈ ਵੀ ਰੀਜ਼ਨ ਹੋਵੇ, ਕੁਛ ਵੀ ਹੋਵੇ। ਤੇ ਹੁਣ ਬੇਕਸੂਰਾਂ ਨੂੰ ਮਾਰਨਾ ਇਹ ਅੱਲਾ ਇਜਾਜ਼ਤ ਨਹੀਂ ਦਿੰਦਾ ਇਹਦੀ। ਤੇ ਅਸੀਂ ਮੈਂ ਵੀ ਸਰਕਾਰ ਨੂੰ ਅਪੀਲ ਕਰਦਾ ਵੀ ਇਹ ਜਿਹੜੇ ਹੈਗੇ ਆ ਦਰਿੰਦੇ ਜਿਹੜੇ ਹੈਗੇ ਆ, ਇਹਨਾਂ ਨੂੰ ਫਟਾਫਟ ਲੱਭ ਕੇ ਤੇ ਇਹਨਾਂ ਨੂੰ ਚੌਂਕ 'ਚ ਹੀ ਭਾਵੇਂ ਗੋਲੀ ਮਾਰ ਦਿੱਤੀ ਜਾਵੇ, ਇਹ ਬੇਕਸੂਰਾਂ ਨਾਲ ਜਿਹੜਾ ਇੱਦਾਂ ਕੀਤਾ ਹੈ।
ਚਾਹੇ ਆਪਣੇ ਹਿਸਾਬ ਦੇ ਨਾਲ ਕਾਰਵਾਈ ਕਰਨ ਜਾਂ ਚੌਂਕ ਦੇ ਵਿੱਚ ਖੜਾ ਕੇ ਗੋਲੀ ਮਾਰ ਦੇਣ ਇੱਦਾਂ ਦੇ ਨੂੰ। ਮੈਂ ਤਾਂ ਇਹੀ ਕਹੂੰਗਾ। ਇਸਲਾਮ ਧਰਮ ਬਹੁਤ ਕੁਝ ਸਿਖਾਉਂਦਾ ਆ, ਬਹੁਤ ਕੁਝ ਸਿੱਖਣ ਨੂੰ ਮਿਲਦਾ ਇਸਲਾਮ ਧਰਮ ਦੇ ਵਿੱਚੋਂ। ਮੇਰੀ ਵੀ ਇਹੀ ਕੋਸ਼ਿਸ਼ ਹੁੰਦੀ ਆ ਵੀ ਕਿਸੇ ਦਾ ਦਿਲ ਨਾ ਦੁਖਾਇਆ ਜਾਏ, ਕਿਸੇ ਦਾ ਹੱਕ ਨਾ ਮਾਰਿਆ ਜਾਏ, ਦੋ ਨੰਬਰ ਦਾ ਪੈਸਾ ਨਾ ਕਮਾਈਏ। ਮੈਂ ਆਲਵੇਜ਼ ਸਨੈਪਚੈਟਾਂ ਦੇ ਵਿੱਚ ਵੀ ਇਹੀ ਕਹਿਣਾ, ਜੁੰਮੇ ਵਾਲੇ ਦਿਨ ਇਹੀ ਕਹਿਣਾ ਮੈਂ ਵੀ ਤੁਸੀਂ ਕਿਸੇ ਦਾ ਹੱਕ ਨਾ ਮਾਰੋ, ਹੈ ਨਾ, ਕਿਸੇ ਦਾ ਦਿਲ ਨਾ ਦੁਖਾਓ, ਦੋ ਨੰਬਰ ਦਾ ਪੈਸਾ ਨਾ ਕਮਾਓ, ਹੱਕ ਹਲਾਲ ਦੀ ਰੋਟੀ ਕਮਾਓ, ਹੈ ਨਾ। ਤੇ ਬਾਕੀ ਇਹਨਾਂ ਨੂੰ ਪਤਾ ਨਹੀਂ ਇਹਨਾਂ ਨੇ ਕਿਹੜੀ ਕਿਤਾਬ ਪੜ੍ਹੀ ਹੋਈ ਹੈ ਵੀ ਜਿਹੜਾ ਇੱਦਾਂ ਕਰੀ ਜਾਂਦੇ ਆ। ਬਹੁਤ ਦੁੱਖ ਹੋਇਆ ਸੁਣ ਕੇ, ਮੈਂ ਤੋਂ ਤਾਂ ਐਡੇ ਕੋਈ ਲਫ਼ਜ਼ ਵੀ ਹੈ ਨਹੀਂ ਕਿ ਵੀ ਮੈਂ ਬਿਆਨ ਕਰ ਸਕਾਂ ਇਸ ਚੀਜ਼ ਨੂੰ, ਪਰ ਜੋ ਵੀ ਹੋਇਆ ਬਹੁਤ ਜ਼ਿਆਦਾ ਮਾੜਾ ਹੋਇਆ, ਬਹੁਤ ਜ਼ਿਆਦਾ ਮਾੜਾ ਹੋਇਆ, ਨਹੀਂ ਹੋਣਾ ਚਾਹੀਦਾ ਸੀਗਾ। ਇੱਦਾਂ ਦੇ ਬੰਦੇ ਇਸਲਾਮ ਨੂੰ, ਜਿਹੜਾ ਇੱਕ ਅੱਤਵਾਦੀ ਹੁੰਦਾ ਨਾ, ਜਿਹੜਾ ਇੱਕ ਅੱਤਵਾਦੀ ਟੈਰਰਿਸਟ ਹੁੰਦਾ ਜਿਹੜਾ, ਉਹਦਾ ਕੋਈ ਵੀ ਧਰਮ ਨਹੀਂ ਹੁੰਦਾ। ਨਾ ਉਹ ਹਿੰਦੂ ਹੁੰਦਾ, ਨਾ ਮੁਸਲਮਾਨ ਹੁੰਦਾ, ਨਾ ਉਹ ਸਿੱਖ ਹੁੰਦਾ, ਨਾ ਈਸਾਈ ਹੁੰਦਾ, ਕੁਛ ਨਹੀਂ ਹੁੰਦਾ ਉਹ, ਉਹ ਸਿਰਫ ਅੱਤਵਾਦੀ ਹੁੰਦਾ। ਸੋ ਇਸ ਕਰਕੇ ਆਪਾਂ ਉਹਨਾਂ ਦੇ ਟੱਬਰਾਂ ਵਾਸਤੇ ਦੁਆ ਕਰੀਏ ਜਿਨ੍ਹਾਂ ਦੇ ਬੰਦੇ ਗਏ ਆ, ਉਹਨਾਂ ਵਾਸਤੇ ਦੁਆ ਕਰੀਏ ਅੱਲਾ ਉਹਨਾਂ ਨੂੰ ਸਬਰ ਦੇਵੇ। ਇਸ ਦੁਨੀਆ ਤੋਂ ਉਹਨਾਂ ਦੇ ਚਲੇ ਗਏ, ਛੋਟੇ ਬੱਚਿਆਂ ਨੂੰ ਕਹਿੰਦੇ ਸਾਈਡ 'ਤੇ ਕਰ ਦਿੱਤਾ ਤੇ ਔਰਤਾਂ ਨੂੰ ਸਾਈਡ 'ਤੇ ਕਰ ਦਿੱਤਾ ਤੇ ਬੰਦਿਆਂ ਨੂੰ ਗੋਲੀ ਮਾਰ ਦਿੱਤੀ। ਵੀ ਦੱਸ ਉਹਨਾਂ ਦਾ ਕੌਣ ਵਾਲੀ ਵਾਰਸ ਹੈ ਹੁਣ? ਰੋਟੀ ਤੇ ਚਲੋ ਅੱਲਾ ਨੇ ਦੇਣੀ ਹੈ, ਰੋਟੀ ਤਾਂ ਕਿਸੇ ਨਾ ਕਿਸੇ ਤਰ੍ਹਾਂ ਕਰਕੇ ਉਹਨਾਂ ਨੂੰ ਮਿਲ ਹੀ ਜਾਣੀ ਹੈ, ਅੱਲਾ ਨੇ ਜੋ ਰਿਜ਼ਕ ਲਿਖਿਆ ਉਹਨਾਂ ਨੂੰ ਮਿਲਣਾ ਹੀ ਆ। ਪਰ ਜਿਹੜੀ ਆਹ ਚੀਜ਼ ਆ, ਜਿਹੜਾ ਇੱਕ ਬੱਚਿਆਂ ਦੇ ਸਿਰ ਤੋਂ ਬਾਪ ਦਾ ਸਾਇਆ ਉੱਠ ਜਾਣਾ, ਤੀਵੀਂ ਦੇ ਸਿਰ ਤੋਂ ਆਦਮੀ ਦਾ ਸਾਇਆ ਉੱਠ ਜਾਣਾ, ਇਹ ਬਹੁਤ ਵੱਡੀ ਬਹੁਤ ਵੱਡੀ ਗੱਲ ਆ, ਇਹ ਬਹੁਤ ਜ਼ਿਆਦਾ ਮਾੜੀ ਗੱਲ ਹੈ, ਇਹ ਇਹ ਤਾਂ ਨਹੀਂ ਕਰਨਾ ਚਾਹੀਦਾ। ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਇਸ ਚੀਜ਼ ਦਾ, ਇਸ ਕਰਕੇ ਮੈਂ ਕੋਈ ਬਹੁਤੀਆਂ ਸਨੈਪਾਂ ਸਨੂਪਾਂ ਕੁਛ ਨਹੀਂ ਪਾ ਰਿਹਾ। ਤੇ ਦੁਆ ਕਰੋ ਬਸ ਵੀ ਹੁਣ ਪਤਾ ਨਹੀਂ ਇਹ ਕੌਣ ਕਰਾਉਂਦਾ ਕੌਣ ਨਹੀਂ ਕਰਾਉਂਦਾ, ਇਹਦੇ ਨਾਲ ਦੇਸ਼ ਦਾ ਮਾਹੌਲ ਖਰਾਬ ਹੁੰਦਾ ਹੈ ਨਾ, ਦੇਸ਼ ਦਾ ਮਾਹੌਲ ਖਰਾਬ ਹੁੰਦਾ, ਇਸਲਾਮ ਦਾ ਮਾਹੌਲ ਖਰਾਬ ਹੁੰਦਾ। ਇੱਕ ਜਣਾ ਉਹ ਚੀਜ਼ ਕਰਦਾ ਤੇ ਸਾਰੇ ਮੁਸਲਮਾਨਾਂ ਦਾ ਨਾਂ ਆਉਂਦਾ ਫਿਰ, ਹੈ ਨਾ।
ਸੋ ਚੰਗੀ ਗੱਲ ਨਹੀਂ ਹੈਗੀ ਇਹ। ਆਪਾਂ ਮੈਂ ਮੈਂ ਜਿੰਨਾ ਕੁ ਮੇਰਾ ਨੈਟਵਰਕ ਹੈਗਾ ਆ, ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਵੀ ਤੁਸੀਂ ਸਰਕਾਰ ਨੂੰ ਅਪੀਲ ਕਰੋ ਕਿ ਇਹਨਾਂ ਨੂੰ ਲੱਭੋ, ਛੇਤੀ ਤੋਂ ਛੇਤੀ ਲੱਭ ਕੇ ਇਹਨਾਂ ਦਾ ਜੋ ਵੀ ਹੈ ਤੁਸੀਂ ਕਰਨਾ ਇਹਨਾਂ ਨੂੰ ਕਰੋ। ਇਹਨਾਂ ਨੂੰ ਫਾਂਸੀ ਦੇਣੀ ਫਾਂਸੀ ਦਿਓ, ਗੋਲੀ ਮਾਰਨੀ ਚੁਰਾਹੇ 'ਚ ਗੋਲੀ ਮਾਰੋ, ਅਸੀਂ ਨਾਲ ਆ। ਇਸਲਾਮ ਇਹ ਇਜਾਜ਼ਤ ਨਹੀਂ ਦਿੰਦਾ ਵੀ ਕਿਸੇ ਨੂੰ ਤੁਸੀਂ ਮਾਰ ਦਿਓ ਜਾਂ ਕਿਸੇ ਨੂੰ ਤੁਸੀਂ ਕਿਸੇ ਦੇ ਸਿਰ ਤੋਂ ਸਾਇਆ ਚੱਕ ਲਓ। ਬਾਕੀ ਮੈਨੂੰ ਸੁਣ ਕੇ ਬਹੁਤ ਜ਼ਿਆਦਾ ਮੈਂ ਉਦੋਂ ਮੈਂ ਮੈਨੂੰ ਪਤਾ ਲੱਗਾ, ਮੈਨੂੰ ਕੱਲ੍ਹ ਪਤਾ ਲੱਗਾ ਵਾ, ਕੱਲ੍ਹ ਸ਼ਾਮੀ ਜੇ, ਕਿਉਂਕਿ ਬਹੁਤ ਜ਼ਿਆਦਾ ਪਹਿਲਾਂ ਤਾਂ ਬਾਹਰ ਸੀਗਾ, ਫਿਰ ਮੈਂ ਆਇਆ, ਫਿਰ ਇੱਕ ਦੋ ਚੀਜ਼ਾਂ ਸੀਗੀਆਂ ਉਹਦੇ ਵਿੱਚ ਹੀ ਰੁੱਝਿਆ ਹੋਇਆ ਸੀ, ਫਿਰ ਮੈਨੂੰ ਕੱਲ੍ਹ ਪਤਾ ਲੱਗਾ ਚੰਗੀ ਤਰ੍ਹਾਂ। ਅਤੇ ਫਿਰ ਮੈਂ ਅੱਜ ਮੈਂ ਕਿਹਾ ਚੱਲ ਜੁੰਮੇ ਵਾਲੇ ਦਿਨ ਲਾਈਵ ਹੋਊਂਗਾ ਅਤੇ ਨਾਲੇ ਮੈਂ ਅਪੀਲ ਕਰੂੰਗਾ ਸਰਕਾਰ ਨੂੰ ਵੀ ਜਿੰਨਾ ਕੁ ਮੇਰਾ ਨੈਟਵਰਕ ਹੈਗਾ, ਜੇ ਮੇਰੀ ਗੱਲ ਉੱਥੇ ਤੱਕ ਪਹੁੰਚਦੀ ਹੈ ਅਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਅਤੇ ਇਹਨਾਂ ਨੂੰ ਮੈਂ ਤਾਂ ਕਹਿੰਦਾ ਵੀ ਬੇਕਸੂਰ ਦੀ ਮੌਤ ਦੇ ਬਦਲੇ ਮੌਤ ਹੀ ਆ। ਤੇ ਬੇਕਸੂਰ ਨੂੰ ਮਾਰਨਾ ਚਾਹੀਦਾ ਯਾਰ, ਕੋਈ ਵੀ ਹੋਵੇ, ਕਸੂਰਵਾਰ ਵੀ ਹੋਵੇ, ਤੁਸੀਂ ਕਿਸੇ ਨੂੰ ਜਾਨੋਂ ਥੋੜ੍ਹੀ ਮਾਰ ਸਕਦੇ ਆ ਯਾਰ, ਤੁਸੀਂ ਕਿਸੇ ਕਿਸੇ ਦੀ ਜ਼ਿੰਦਗੀ ਥੋੜ੍ਹੀ ਖੋਹ ਸਕਦੇ ਆ ਕਿਸੇ ਦੀ ਤੁਸੀਂ ਕਿਸੇ ਤੋਂ, ਹੈ ਨਾ। ਦੁੱਖ ਹੋਇਆ, ਬਹੁਤ ਜ਼ਿਆਦਾ ਦੁੱਖ ਹੋਇਆ ਇਸ ਚੀਜ਼ ਦਾ। ਕਿੱਦਾਂ ਉਹਨਾਂ ਦੇ ਘਰਾਂ ਦੇ ਵਿੱਚ ਬੈਣ ਪੈਂਦੇ ਹੋਣੇ ਆ, ਕਿੱਦਾਂ ਮਾਤਮ ਛਾਏ ਹੋਣੇ ਆ ਉਹਨਾਂ ਦੇ ਘਰਾਂ ਦੇ ਵਿੱਚ ਜਿਨ੍ਹਾਂ ਦੇ ਗਏ ਆ। ਹੁਣ ਜਿਹੜੇ ਉੱਥੇ ਉੱਥੇ ਵਿਚਾਰੇ ਜਿਹੜੇ ਉੱਥੇ ਕੰਮ ਕਰਦੇ ਆ, ਜਿਹੜੇ ਉੱਥੇ ਕਸ਼ਮੀਰ 'ਚ ਕੰਮ ਕਰਦੇ ਆ, ਤੇ ਉਹ ਉਹਨਾਂ ਦਾ ਕੀ ਕਸੂਰ ਆ? ਉਹਨਾਂ ਦਾ ਰੋਟੀ ਪਾਣੀ ਤਾਂ ਬੰਦ ਹੋ ਗਿਆ ਕਿ ਨਹੀਂ? ਇਹ ਨਹੀਂ ਦੇਖਦੇ ਵੀ ਤੁਸੀਂ ਇੱਕ ਚੀਜ਼ ਹਾਂ ਕਰਨ ਲੱਗੇ ਆ ਤੇ ਬਾਕੀ ਕਿੰਨਿਆਂ ਦਾ ਨੁਕਸਾਨ ਹੋਣਾ ਵਾ। ਉੱਥੇ ਜਦੋਂ ਟੂਰਿਸਟ ਜਾਂਦੇ ਆ, ਉਹਨਾਂ ਦਾ ਖਾਸ ਖਿਆਲ ਰੱਖਣਾ ਚਾਹੀਦਾ ਆ, ਉੱਥੇ ਆਰਮੀ ਵਗੈਰਾ ਹੋਣੀ ਚਾਹੀਦੀ ਹੈ, ਹੈ ਨਾ, ਉਹਨਾਂ ਦੀ ਲੁੱਕ ਆਫਟਰ ਕਰਨ ਵਾਸਤੇ ਵੀ ਕੋਈ ਕੋਈ ਬੰਦਾ ਨੁਕਸਾਨ ਨਾ ਕਿਸੇ ਨੂੰ ਪਹੁੰਚਾ ਸਕੇ, ਪਹਿਲਾਂ ਹੀ ਕਰ ਦੇਣਾ ਚਾਹੀਦਾ ਸੀਗਾ।
ਬਿਲਕੁਲ, ਅੱਤਵਾਦੀ ਦਾ ਕੋਈ ਧਰਮ ਨਹੀਂ ਹੁੰਦਾ ਬਈ। ਅੱਤਵਾਦੀ ਸਿਰਫ ਅੱਤਵਾਦੀ ਹੁੰਦਾ, ਉਹਨੂੰ ਕਿਸੇ ਵੀ ਚੀਜ਼ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤੇ ਅੱਲਾਹੁ ਅਕਬਰ ਕਹਿਣ ਦਾ ਵੀ ਕੋਈ ਫਾਇਦਾ ਨਹੀਂ। ਜੇ ਤੁਸੀਂ ਕਿਸੇ ਨੂੰ ਮਾਰ ਹੀ ਦਿੱਤਾ, ਕਿਸੇ ਨੂੰ ਨਜਾਇਜ਼ ਤੁਸੀਂ ਕਿਸੇ ਨੇ ਕਰਤੀ, ਪਹਿਲੀ ਗੱਲ ਤਾਂ ਚਲੋ ਮਾਰਨ ਦੀ ਗੱਲ ਬਹੁਤ ਦੂਰ ਦੀ ਆਉਂਦੀ, ਜੇ ਤੁਸੀਂ ਨਜਾਇਜ਼ ਕਿਸੇ ਦੇ ਨਾਲ ਨਜਾਇਜ਼ ਕਰ ਦਿੱਤੀ ਤਾਂ ਫਿਰ ਤਾਂ ਤੁਹਾਡਾ ਅੱਲਾਹੁ ਅਕਬਰ ਕਹਿਣ ਦਾ ਵੀ ਫਾਇਦਾ ਨਹੀਂ। ਨਮਾਜ਼ ਦੀ ਗੱਲ ਤੇ ਗਾਂਹ ਦੀ ਰਹਿ ਗਈ, ਉਹ ਅੱਲਾਹੁ ਅਕਬਰ ਵੀ ਕਬੂਲ ਨਹੀਂ ਹੋਣਾ। ਸੋ ਇਹਦੀ ਸੱਚਾਈ ਛੇਤੀ ਪਤਾ ਲੱਗੇ ਤੇ ਦਿਲਾਂ ਨੂੰ ਠੰਡ ਪਵੇ। ਬਾਕੀ ਦੁਆ ਕਰਦੇ ਰਹੋ ਉਹਨਾਂ ਵਾਸਤੇ ਜਿਨ੍ਹਾਂ ਦੇ ਪਰਿਵਾਰ ਖੇਰੂ ਖੇਰੂ ਹੋ ਗਿਆ ਪਰਿਵਾਰ ਜਿਨ੍ਹਾਂ ਦਾ, ਉਹਨਾਂ ਵਾਸਤੇ ਦੁਆ ਕਰੋ ਪਲੀਜ਼। ਮੈਂ ਵੀ ਦੁਆ ਕਰਾਂਗਾ ਇਨਸ਼ਾਅੱਲਾ। ਬਾਕੀ ਤੁਸੀਂ ਆਪਣਾ ਸਾਰੇ ਜਾਣੇ ਖਿਆਲ ਰੱਖੋ ਤੇ ਬਸ ਦੁਆ ਕਰੋ ਉਹਨਾਂ ਵਾਸਤੇ। ਠੀਕ ਹੈ ਜੀ, ਫਿਰ ਕਰਦੇ ਗੱਲ ਆਪਾਂ। ਮੈਂ ਇਸੇ ਕਰਕੇ ਕੀਤਾ ਸੀਗਾ ਵੀ ਬਸ ਤੁਸੀਂ ਦੁਆ ਕਰੋ ਉਹਨਾਂ ਨੂੰ, ਅੱਲਾ ਸਬਰ ਦੇਵੇ ਜਿਹੜੇ ਪਰਿਵਾਰ ਖੇਰੂ ਖੇਰੂ ਹੋ ਗਏ ਨੇ, ਉਹਨਾਂ ਵਾਸਤੇ ਦੁਆ ਕਰੋ। ਮਿਹਰਬਾਨੀ, ਸ਼ੁਕਰੀਆ, ਅੱਲਾ ਹਾਫਿਜ਼।